ਥੱਲੇ ਕਰ ਲਾ, ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ, ਆਪਣੀ ਔਕਾਤ ਚ ਰਹਿਣਾ।
ਤੈਨੂੰ ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਤੂੰ ਵੀ ਔਕਾਤ ਲੈ ਕੇ ਗੱਲ ਕਰੀ ਮੇਰੇ ਨਾਲ।
ਤੁਹਾਨੂੰ ਪਤਾ ਨਹੀਂ ਚੀਜ਼ ਕੀ ਆ, ਮੈਂ ਕਿਤੇ ਫੁੱਦੂ ਨਾ ਸਮਝਿਓ, ਚੀਜ਼ ਦਾ ਨਹੀਂ ਪਤਾ ਤੁਹਾਨੂੰ ਕੀ ਆ। ਸਾਲੇ ਇੱਥੇ ਮੈਂ ਦੱਸੂ, ਮੈਂ ਦੱਸੀ ਜਾਂਦਾ ਨਾ, ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ, ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਮੈਂ ਕਿਹਾ ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਤੁਹਾਡੀ ਇੱਜ਼ਤ ਕੋਈ ਨਹੀਂ ਹੈਗੀ। ਉਹ ਕੁੜੀ ਦੀ ਇੱਜ਼ਤ ਨਹੀਂ ਇੱਥੇ ਹੁੰਦੀ ਜਿਹੜੀ ਇੱਥੇ ਆ ਜਾਂਦੀ, ਠੀਕ ਆ? ਫੋਟੋਆਂ ਦਿਖਾਉਂਦੀ ਫਿਰਦੀ ਸਾਰਿਆਂ ਨੂੰ। ਨਿਕਲ ਚੱਲ।
ਮੇਰੇ ਨਾਲ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ
ਫੜੀ ਤੇਰਾ ਫੋਨ, ਤੇਰਾ ਹੱਥ ਪੈਂਦਾ, ਹੱਥ ਕੁੜੀ ਨੇ 9 ਸਾਲ ਦੀ ਰੱਖ ਕੇ ਛੱਡਦੀ ਜੇ।
ਇਹ ਬੁੱਢੀਆਂ ਵਿਆਹ ਵਿਆਹ ਕੇ ਤੇ ਛੱਡਦੇ ਹੀ ਆ। ਫੌਜੀ ਦਾ ਦੇਣੀ ਆ, ਇਹ ਛੱਡਦੇ ਹੀ ਆ ਬੁੱਢੀਆਂ।
ਛੱਡਦੀ ਉਹ 9 ਸਾਲ ਫੌਜੀ ਨੇ ਰੱਖ ਕੇ ਛੱਡਤੀ ਤੇ 5 ਸਾਲ ਇਹਨੇ ਛੱਡਤੀ।
ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਸਬ ਆ।
ਗਾਂ।
ਅਸੀਂ ਤੇਰੇ ਤੋਂ ਨਹੀਂ ਮੰਗਣ ਡਏ।
ਜਿਹੜਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਦਿਖਾਓ ਪ੍ਰੂਫ ਥਾਣੇ ਦਾ,
ਪਤਾ ਨੀ ਕਿੱਥੋਂ ਮਗਰ ਲੱਗ ਗਈ ਆ। ਟੱਬਰ ਲੈ ਕੇ ਤੂੰ ਤੁਰੀ ਫਿਰਨ ਡਈ ਤੇ ਸ਼ਰਮ ਨੂੰ ਹੱਥ ਮਾਰ।
ਤੁਸੀਂ ਮਾਰਦੇ ਹੋ ਤੇ ਸ਼ਰਮ ਨੂੰ ਹੱਥ
ਉਹ ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਆ? ਤੂੰ ਬੱਚਿਆਂ ਵਾਲੀ ਆ।
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ ਦੂਗਾ।
ਤੇ ਤੂੰ ਕਾਹਲੀ ਮਗਰ ਲੱਗੀ?
ਬੰਦਾ ਵਾ ਤੇ ਬੰਦਾ ਵਾ ਤੇ ਜਿਹੜਾ ਮਰਜ਼ੀ।
ਤੈਨੂੰ ਆਪਣੇ ਨਿਆਣੇ ਨਜ਼ਰ ਆਉਂਦੇ ਆ। ਪਤਾ ਉਹ ਤੇ ਮੁੰਡਾ ਖੁੰਡਾ ਵਾ, ਤੂੰ ਮੁੰਡੇ ਨਿਆਣੇ ਲੈ ਕੇ ਮਗਰ ਲੱਗ ਗਈ ਆ।
ਤੁਸੀਂ ਸੋਚਣਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ।
ਅਸੀਂ ਵੀ ਬੱਚਿਆਂ ਵਾਲੇ, ਅਸੀਂ ਕਿਉਂ ਨੀ ਮਗਰ ਲੱਗਦੇ ਕਿਸੇ ਦੇ? ਨਹੀਂ, ਤੈਨੂੰ ਪਤਾ ਤੈਨੂੰ ਲਾਇਆ ਸੀ ਹੈਂ?
ਵੱਡਾ ਮੁੰਡਾ ਵੀ 9 ਸਾਲ ਦਾ। ਮੈਂ ਨਾ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ
ਹੱਥ ਪੈਣ ਡੇ ਤੁਸੀਂ।
ਜਾ ਜਾ ਕੇ ਕੰਮ ਕਰ।
ਫੜੀ ਤੇਰਾ ਫੋਨ, ਤੇਰਾ ਹੱਥ ਪੈਂਦਾ, ਹੱਥ ਕੁੜੀ ਨੇ 9 ਸਾਲ ਦੀ ਰੱਖ ਕੇ ਛੱਡਤੀ ਜੇ।
ਇਹ ਬੁੱਢੀਆਂ ਵਿਆਹ ਵਿਆਹ ਕੇ ਛੱਡਦੇ ਹੀ ਆ।
ਫੌਜੀ ਦਾ ਫੌਜੀ ਵੀ
ਇਹ ਛੱਡਦੇ ਹੀ ਆ ਬੁੱਢੀਆਂ।
ਛੱਡਤੀ ਉਹ 9 ਸਾਲ ਫੌਜੀ ਨੇ ਰੱਖ ਕੇ ਛੱਡਤੀ ਤੇ 5 ਸਾਲ ਇਹਨੇ ਛੱਡਤੀ।
ਚੱਲ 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 ਮਾਨ ਦੇ ਨਾਲ ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਸਬਾ।
ਰੱਖੀ ਟੌਰ ਨਾ ਰੱਖੀ ਆਪਾਂ।
ਅਸੀਂ ਫੇਰੇ ਥੋੜੀ ਰੋਕਣ ਡੇ ਆ।
ਚੁੱਪ ਕਰ ਜਾ ਰੇ।
ਤਾਰਾ ਹੀ ਆ ਨਾ, ਵੇਖੋ ਤਾਰਾ ਹੀ ਆ। ਆ ਵੇਖੋ ਮੱਲੜ ਦਾ ਮੁੰਡਾ ਅਵਤਾਰ।
ਆਂਦਾ ਫੋਨ ਤੋੜ ਇਹ, ਆਂਦਾ ਫੋਨ ਤੋੜ
ਇੱਕ ਤੋੜ ਦੂਗਾ ਫੋਨ, ਮੈਂ ਪਰਸਨਲ ਰੱਖਿਆ।
ਇੱਧਰ ਫੜਾ ਫੋਨ, ਲਾ ਫੋਨ।
ਦਿਖਾ ਦੇ ਜਿਹਨੂੰ ਦਿਖਾਉਣੀ, ਤੇਰੀ ਇੱਜ਼ਤ ਯਾਰੀ ਆ, ਦਿਖਾ
ਫੋਨ ਕਿੱਦਾਂ ਤੋੜ ਲੈਣਗੇ? ਆ ਫੜੋ ਫੋਨ।
ਤਾਰਾ ਹੀ ਆ,
ਦੇ, ਕੋਈ ਨਹੀਂ।
ਭਾਜੀ, ਧਿਆਨ ਨਾਲ।
ਤਾਰਾ ਹੀ ਉਹ।
ਇਹਨੇ ਫੋਨ ਤੋੜ ਦੂਗਾ।
ਸਾਡੀ ਕੁੜੀ ਭਾਜੀ ਧਿਆਨ ਨਹੀਂ ਆ, ਸਾਡੀ ਕੁੜੀ ਆ।
ਅਸੀਂ ਤਦੇ ਤਾਂ ਪਾਰਟੀ ਬਣਾਈ ਸੀ,
ਮੇਰਾ ਮਹੱਲਾ ਸ਼ਰਾਬ ਪੀ ਕੇ ਗਿਆ ਸੀ। ਮੇਰੀ ਉਧਰ
ਫੈਸਲਾ ਹੀ ਹੋ ਗਈ।
ਪਤਾ ਲੱਗਾ ਕਿ ਚੋਰੀ ਵਿਆਹ ਕਰਵਾ ਰਿਹਾ। ਇਹਨੇ ਮੈਨੂੰ ਲਾਰੇ ਲੱਪੇ ਪੂਰੇ 5 ਸਾਲ ਲਾਏ ਆ। ਇਹਨੇ ਮੈਨੂੰ 5 ਸਾਲ ਪੂਰਾ ਇਹਨੇ ਲਾਰੇ 'ਚ ਰੱਖਿਆ, ਮੈਂ ਤੇਰੇ ਨਾਲ ਵਿਆਹ ਕਰਾਉਂਗਾ ਘਰਦਿਆਂ ਤੋਂ ਖਿਲਾਫ ਜਾ ਕੇ। ਇਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ ਵਿਆਹ ਬਾਰੇ, ਕੁਝ ਨਹੀਂ ਦੱਸਿਆ ਹੈਗਾ ਮੇਰਾ ਕੋਈ ਵੀ ਦਾ।
ਥਾਣੇ 'ਚ ਫੈਸਲਾ ਆ, ਸਾਰਾ ਕੁਝ ਹੋਇਆ।
ਥਾਣੇ ਦੇ ਵਿੱਚ ਫੈਸਲਾ ਹੋਇਆ।
ਕੱਲ੍ਹ ਇਹਦਾ ਸਗਨ ਹੀ, ਅੱਜ ਇਹਦੀ ਬਰਾਤ ਆ, ਸਵੇਰੇ ਇਹਨਾਂ ਦੀ ਪਾਰਟੀ ਸੀ।
ਇਹ ਆਂਦੀ ਚੌਂ ਬੱਚਿਆਂ ਦੀ ਮਾਂ ਕਹਿੰਦੀ ਵੀ ਮੈਂ ਨਹੀਂ ਵਿਆਹ ਇਹਦੇ ਨਾਲ ਕਰਾਉਣਾ। ਅਸੀਂ ਇਹਨੂੰ ਚੌਂ ਬੱਚਿਆਂ ਦੇ ਮਗਰ ਲੱਗੀ ਆਈ, ਇਹਨੂੰ ਕੀ ਕਰੀਏ?
ਜੀ ਭੈਣ ਜੀ, ਕੀ ਇਹ ਜੋ ਇਲਜ਼ਾਮ ਸਾਹਮਣੇ, ਇਹ ਕੌਣ ਹੈ, ਜਾਣਦੇ ਇਹਨੂੰ ਤੁਸੀਂ?
ਇਹਦਾ ਘਰ ਵਾਲਾ ਘਰ ਆ। ਮੈਂ ਤੇ ਜਾਣਦੀ ਉਦੋਂ ਜਾਣੀ ਜਦੋਂ ਇਹਦਾ ਮੇਰਾ ਖਰਪਟੀ ਪਈ ਆ।
ਹਾਂਜੀ, ਮੈਂ ਲੜਕੀ ਦਾ ਸਮੈਲ ਉੱਥੇ ਦੀ ਆਈ ਸੀ।
ਇਹਦਾ ਘਰ ਵਾਲਾ ਚੰਗਾ ਭਲਾ ਵਾ, ਜਵਾਨ ਜਾਣੇ, ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ। ਮੈਨੂੰ ਆਂਦੀ ਮੇਰੇ ਨਾਲ ਇਹਦਾ ਵਿਆਹ ਕਰ, ਮੈਂ ਚਾਰ ਬੱਚੇ ਤੇਰੇ ਤੇ ਮੁੰਡਾ ਘਰ ਵਾਲਾ ਤੇਰਾ ਚੰਗਾ ਭਲਾ, ਤੇ ਮੈਂ ਇਹਨੂੰ ਕਿਸ ਤਰ੍ਹਾਂ ਰੱਖ ਲੂੰਗੀ ਤੈਨੂੰ?
ਅੱਜ ਵਿਹੜਾ ਸ਼ਗਨਾਂ ਦੇ ਨਾਲ, ਤੁਹਾਡੇ ਚਾਵਾਂ ਦੇ ਨਾਲ ਤੁਸੀਂ ਪੁੱਤ ਦੀ ਬਰਾਤ ਲੈ ਕੇ ਆਏ।
ਇਹ ਜਾਣ ਕੇ ਪੰਗੇ ਲੈਂਦੀ ਸਾਡੇ ਨਾਲ। ਇਹਦਾ ਮਤਲਬ ਕਿ ਇਹਦੇ ਤੇ ਚਾਰ ਬੱਚੇ, ਅਸੀਂ ਇਹਨੂੰ ਕੀ ਕਿੱਥੇ ਖੜੀਏ? ਕੁਆਰੀ ਹੁੰਦੀ ਤੇ ਮੈਂ ਕਿਹਾ ਚੱਲ ਤੇਰਾ ਵਿਆਹ ਕਰ ਦਿੰਦੇ, ਤੇ ਮੈਂ ਤੇ ਤੂੰ ਤੇ ਵਿਆਹੀ ਆ ਤੇ ਚਾਰ ਤੇਰੇ ਬੱਚੇ, ਘਰ ਵਾਲਾ ਤੇਰਾ ਤਾਰੇ ਨਾਲ ਜਵਾਨ ਆ, ਤੇ ਇਹ ਨਾਲ ਨਹੀਂ ਲੈ ਕੇ ਆਈ ਅੱਜ।
ਉਦੋਂ ਨੀ ਤੁਹਾਡੇ ਮੁੰਡੇ ਨੂੰ ਵਿਆਹੀ ਲੱਭੀ। ਨਹੀਂ, ਤੁਹਾਡੇ ਮੁੰਡੇ ਨੂੰ ਉਦੋਂ ਵਿਆਹੀ ਨੀ ਲੱਭੀ ਕਿ ਤਿੰਨ ਬੱਚੇ, ਮੈਂ ਕੀ ਗਲਤ ਕਰਨ ਲੱਗਾ ਵਾਂ?
ਹੈਂ? ਤੇ ਤੂੰ ਗਲਤ ਆਪ ਕਰਦੀ ਰਹੀ ਆਪ ਆਪ ਤੂੰ ਤਾਂ ਖਹਿੜਾ ਨਹੀਂ ਛੱਡਦੀ।
ਮੈਂ ਨਾਲ ਦਾਅਵੇ ਕੀਤੇ, ਵਾਅਦੇ ਕੀਤੇ ਨੇ ਮੇਰੇ ਨਾਲ, ਉਹ ਕਿੱਥੇ ਗਏ?
ਤੂੰ ਤਾਂ ਕਰ ਕਰਾ ਕੇ ਉਹਦੇ ਤੇ ਮਗਰ ਉਹਨੂੰ ਲਾ ਦਿੱਤਾ ਮੇਰੇ ਮੁੰਡੇ ਨੂੰ।
ਮੈਂ ਚਲੋ ਮੈਂ ਖਹਿੜਾ ਨਹੀਂ ਛੱਡਦੀ।
ਟੂਣੇ ਟੂਣੇ ਕਰਦੀ ਬਾਬਿਆਂ ਦੇ ਖੜ ਖੜ ਕੇ,
ਤੁਹਾਡਾ ਤੇ ਤੁਹਾਡਾ ਕਸਬ ਹੀ ਹੋ ਗਿਆ। ਪਹਿਲੇ ਦਿਨ ਵੀ 9 ਸਾਲ ਰੱਖ ਕੇ ਤੁਸੀਂ ਉਧਰ ਵੀ ਤੇ ਛਡਾ ਕੇ ਦੋਹਰੇ ਮੁੰਡਾ ਵਿਆਹ ਤਾ।
ਬਾਬਿਆਂ ਦੇ ਖੜ ਖੜ ਕੇ ਮੁੰਡੇ ਮੇਰੇ ਦਾ ਮੂੰਹ ਮੋੜਿਆ ਤੂੰ ਬਾਬਿਆਂ ਦੇ ਖੜ ਖੜ ਕੇ।
ਉਹ ਮਹਾਰਾਜ ਘਰ ਖਲੋਤੀ ਆ, ਬਾਬਾ ਦੀਪ ਸਿੰਘ ਦੇ ਘਰ ਜੋਤ ਲਾਉਂਦੀ ਆ।
ਆਹੋ, ਤੂੰ ਤੇ ਚਾਰ ਬੱਚੇ ਸੀ, ਤੇਰਾ ਮਤਲਬ ਨਹੀਂ ਕੁਆਰੇ ਮੁੰਡੇ ਨਾਲ ਪੰਗਾ ਲੈਣ ਦਾ।
ਮੈਂ ਨੀ ਜਾਂਦੀ ਬਾਬੇ, ਤੁਸੀਂ ਜਾਂਦੇ ਹੋ। ਤੇ ਤੁਹਾਡੇ ਮੁੰਡੇ ਦਾ ਵੀ ਮਤਲਬ ਨਹੀਂ ਸੀ,
ਕੁਆਰੇ ਮੁੰਡੇ ਦਾ ਮਤਲਬ ਹੈਗਾ ਸੀ ਇਹਦੇ ਘਰ ਆਉਣ ਦਾ।
ਹੈਂ?
ਤੁਹਾਡੇ ਮੁੰਡੇ ਦਾ ਵੀ ਮਤਲਬ ਨਹੀਂ ਮੇਰੇ ਘਰ ਆ ਕੇ ਰਾਤਾਂ ਰਹਿਣ ਦਾ।
ਨਹੀਂ, ਕੁਆਰੇ ਮੁੰਡੇ ਦਾ ਮਤਲਬ ਹੈਗਾ ਸੀ।
ਹਾਂ, ਜਾਣ
ਚੰਗਾ ਭਲਾ ਸੀ, ਤੂੰ ਕਿਉਂ ਇਹ ਪੰਗਾ ਲਿਆ ਸਾਡੇ ਨਾਲ?
ਉਹਨੂੰ ਸ਼ਰਮ ਨਹੀਂ ਆਈ ਉਦੋਂ? ਉਦੋਂ ਉਹਨੂੰ ਨਹੀਂ ਸ਼ਰਮ ਆਈ?
ਹੈਂ?
ਕਰਾਉਂਗਾ।
ਉਹ ਆਪਣਾ
ਜਦੋਂ ਤੇਰੇ ਚਾਰ ਬੱਚੇ ਆ, ਤੈਨੂੰ ਮੈਂ ਆਖਿਆ ਤੇਰੇ ਚਾਰ ਬੱਚੇ ਆ, ਤੇਰਾ ਘਰ ਵਾਲਾ ਘਰ ਆ, ਚੰਗਾ ਭਲਾ ਜਵਾਨ ਜਾਨ, ਜੇ ਤੇਰਾ ਮਰ ਗਿਆ ਹੋਵੇ ਤੇ ਮੈਂ ਆਖਿਆ ਤੇਰੇ ਨਾਲ ਵਿਆਹ ਕਰ ਦਿੰਨੀ ਆ।
ਇਹ ਮੈਂ ਹੋਰ ਨਾਲ ਕਰਾਉਣੀ ਆ।
ਇਹ ਜਾਣ ਕੇ ਉੱਥੇ ਸਾਡਾ ਫੈਸਲਾ ਹੋਇਆ ਥਾਣੇਦਾਰ ਨਾਲ, ਇਹਦੇ ਸਾਰੀਆਂ ਕੌਲਾਂ ਇਹ ਕਰਦੀ ਰਹੀ ਮੇਰੇ ਮੁੰਡੇ ਨੂੰ। ਆਏ ਉਹ ਮੇਰਾ ਮੁੰਡਾ ਤਾਂ ਮੈਂ ਕਦੀ ਵੀ ਨਹੀਂ ਇਹਨੂੰ ਫੋਨ ਕੀਤਾ।
ਮੈਂ ਤੇ ਮੁੱਕਰੀ ਨਹੀਂ ਕਿ ਮੈਂ ਨਾਲ
ਮੇਰਾ ਮੁੰਡਾ ਦਾ ਮੈਨੂੰ ਕਦੀ ਨਹੀਂ ਫੋਨ ਕੀਤਾ, ਇਹ ਕੌਲਾਂ ਕਰਦੀ ਰਹੀ ਆ।
ਜਾਣਦੇ ਮਾਤਾ ਜੀ ਤੁਸੀਂ?
ਹਾਂਜੀ, ਮੈਂ ਉਹਨਾਂ ਦੇ ਘਰੇ ਜਾਂਦੀ ਰਹੀ ਆ, ਜਾਂਦੇ ਆ।
ਮਾਤਾ ਜੀ, ਤੁਸੀਂ ਦੱਸੋ ਨਾ ਇਹਨਾਂ ਨੂੰ ਜਾਣ।
ਸਾਡੇ ਵਿਆਹ ਤੇ ਗਏ, ਉਹ ਵਿਆਹ ਤੇ ਇਸ ਕਰਕੇ ਗਏ ਗਰੁੱਪ ਦੇ ਗਰੁੱਪ ਮੈਨੂੰ ਪਾਰਲਰ ਫੜਿਆ ਸੀ ਨਾ।
ਵਿਆਹ ਦੇ ਪਾਰਲਰ ਕਰਕੇ ਗਈ ਆ, ਗਰੁੱਪ ਵਿੱਚ ਪਾਰਲਰ ਕਰਕੇ ਗਈ ਆ, ਕੁੜੀ ਨੂੰ ਤਿਆਰ ਕਰਨ ਵਾਸਤੇ ਗਈ।
ਜਿਹਦਾ ਮੇਰੀ ਗੱਲ ਹੀ ਮੁੰਡੇ ਨਾਲ, ਮੁੰਡਾ ਬੁਲਾ ਦੋ, ਮੇਰੀ ਗੱਲ ਹੀ ਮੁੰਡੇ ਨਾਲ।
ਕਾਹਦੇ ਲਈ ਮੁੰਡਾ ਬੁਲਾ
ਪਾਰਲਰ ਖੜਿਆ ਸੀ ਨਾ।
ਤੁਹਾਡੇ ਨਾਲ ਕਿ ਮੇਰੇ ਮੁੰਡੇ ਨਾਲ ਰਿਲੇਸ਼ਨ ਰਹੇ ਆ, ਮੈਂ ਮੁੰਡੇ ਨਾਲ
ਦਈਏ ਤੇਰੇ ਨਾਲ? ਹੈਂ, ਤੂੰ ਮੁੰਡੇ ਨਾਲ ਲਾਵਾਂ ਲਈਆਂ ਵਾ?
ਇੱਕ
ਕੋਈ ਨੀ।
ਹੈਂ, ਤੂੰ ਆਣ ਕੇ ਪੰਗਾ ਪਾਉਂਦੀ ਆ।
ਮਿੰਟ, ਮੇਰੀ ਗੱਲ। ਪਾਰਲਰ ਬਣ ਕੇ ਗਈ ਹੈ, ਪਾਰਲਰ ਬਣ ਕੇ ਗਈ ਨਾ, ਮੈਨੂੰ ਤਿਆਰ ਕੀਤਾ ਨਾ, ਮੈਨੂੰ ਤਿਆਰ ਕਰਵਾ ਕੇ ਆਈ ਨਾ, ਦੱਸ।
ਤੇਰਾ ਘਰ ਵਾਲਾ ਚੰਗਾ ਭਲਾ, ਤੂੰ ਪਾਰਲਰ ਬਣ ਕੇ ਗਈ ਤੇ ਤੂੰ ਪੰਗਾ ਪਾ ਲਿਆ ਸਾਡੇ ਨਾਲ। ਹੈਂ,
ਤੁਹਾਡੇ ਨਾਲ ਮੇਰੀ ਕੋਈ ਗੱਲ ਨੀ, ਤੁਹਾਡੇ ਨਾਲ ਮੇਰੀ ਗੱਲ ਹੀ ਮੁੰਡੇ ਨਾਲ, ਜਦੋਂ ਮੇਰੇ ਰਿਲੇਸ਼ਨ ਮੁੰਡੇ ਨਾਲ, ਮੇਰੀ ਗੱਲ ਹੀ
ਇਹ ਕਿੱਦਾਂ ਦੀ ਗੱਲ? ਇਹ ਕਿੱਦਾਂ ਦੀ ਗੱਲ ਹੋਈ ਫਿਰ?
ਨਹੀਂ,
ਮੁੰਡੇ ਨਾਲ, ਤੁਹਾਡੇ ਨਾਲ ਮੇਰੀ ਕੋਈ ਗੱਲ ਹੀ
ਅਸੀਂ ਤੇ ਤੈਨੂੰ
ਗੱਲ ਮੁੰਡੇ ਨਾਲ ਗੱਲ
ਨਹੀਂ ਆ।
ਜਾਣਦੇ ਨਹੀਂ, ਅਸੀਂ ਤੇ ਤੈਨੂੰ ਜਾਣਦੇ ਨਹੀਂ ਆ,
ਆ, ਤੇਰੇ ਨਾਲ ਤੇਰੇ ਚਾਰ ਮੁੰਡੇ ਕੌਣ ਸਾਂਭੇ ਨੀ?
ਮੈਂ ਉਹਨੂੰ ਕਹਿੰਦੀ ਨਹੀਂ ਪਈ
ਤੂੰ ਤੇ ਚਾਰ ਨਿਆਣੇ ਆ, ਖਸਮ
ਅਸੀਂ ਪਾਰਲਰ ਨੂੰ
ਤੂੰ ਸਾਂਭ।
ਤੇਰਾ ਚੰਗਾ ਬੜਾ
ਜਾਣਦੇ ਨਹੀਂ, ਅਸੀਂ ਇਹਨੂੰ ਜਾਣਦੇ ਨਹੀਂ।
ਠੀਕ
ਪਾਰਲਰ ਬਣ ਕੇ ਤੁਹਾਡੇ ਘਰ ਆਈਆਂ,
ਤੇ ਫਿਰ ਹੁਣ ਮੈਂ
ਪਾਰਲਰ ਬਣ ਕੇ ਸਾਡੇ ਘਰ ਆਈ ਹੈ।
ਸਾਨੂੰ ਕੀ ਪਤਾ ਤੂੰ ਕੀ ਕਰਦੀ ਆ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ, ਮੁੰਡਾ ਬੁਲਾ ਦੋ।
ਚਾਰ ਹੁਣ
ਕੀ
ਮੇਰੀ ਗੱਲ ਮੁੰਡੇ ਨਾਲ, ਮੁੰਡਾ ਬੁਲਾ ਦੋ।
ਚਾਰ ਇਹਦੇ ਵਿਆਹ ਕਰਾਏ ਅੱਗੇ ਅੱਗੇ ਸਾਰੇ
ਕਾਹਦੇ ਲਈ ਮੁੰਡਾ
ਤੁਹਾਡੇ ਨਾਲ
ਮੇਰੇ ਮੁੰਡੇ ਨੇ ਪੰਗਾ
ਬੁਲਾ ਦਈਏ?
ਮੇਰੀ ਗੱਲ ਹੀ ਨਹੀਂ ਹੈਗੀ ਕੋਈ।
ਪਾ ਲਿਆ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ 5-6 ਸਾਲ ਇਹਨੇ ਮੁੰਡੇ ਨੇ ਵਰਤਿਆ।
ਤੇ ਛੱਡੇ ਤੇ ਚੌਥੇ ਨੂੰ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਨਾਲ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ।
ਹਾਂਜੀ, ਹੋਰ ਵੀ ਕੁਝ ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਤੂੰ ਇਹ ਜਲੂਸ ਕੱਢਣ ਵਾਸਤੇ ਸਾਡਾ ਆਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਭਲਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨੀ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਤੇਰਾ ਖਸਮ ਚੰਗਾ ਭਲਾ ਸਾਂਭਣ ਵਾਲਾ,
ਨਹੀਂ, ਇਹਨਾਂ ਦਾ
ਨਹੀਂ,
ਤੇਰੇ ਬੱਚਿਆਂ ਨੂੰ
ਮਤਲਬ ਨਹੀਂ, ਤੁਹਾਡਾ
ਇੱਕ ਮਿੰਟ,
ਮੈਂ ਕੀ ਕਰਾਂ?
ਮਤਲਬ ਨਹੀਂ ਹੈਗਾ। ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈਆਂ ਹੈ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ?
ਤੁਹਾਡਾ ਮਤਲਬ ਬਣਦਾ, ਤੁਹਾਡੇ ਮੁੰਡੇ ਦਾ
ਹੈਂ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਮਤਲਬ ਬਣਦਾ ਹੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਹੀ।
ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ।
ਰੱਖ ਕੇ ਤੇ ਹੁਣ ਹੋਰ ਕੀ ਕੁੜੀ ਨਾਲ ਡਿਆ ਸਰ ਵਿਆਹ ਕਰਾਉਣੇ, ਧੱਕਾ ਵਾ।
ਨਹੀਂ, ਹੁਣ ਤੁਸੀਂ ਤਾਂ ਮਗਰ ਤੁਰੀਏ ਫਿਰਦੀਆਂ ਜੇ, ਤੇ ਹੁਣ ਅਸੀਂ ਦੱਸ ਕੀ ਕਰੀਏ?
ਮੈਨੂੰ ਇਨਸਾਫ ਚਾਹੀਦਾ ਸਰ ਇਹ ਗੱਲ ਦਾ। ਇਹਨੇ ਮੈਨੂੰ ਲਾਰੇ ਲਾਏ, ਮੇਰੀ ਇਹਨੇ ਜ਼ਿੰਦਗੀ ਬਰਬਾਦ ਕੀਤੀ। ਮੇਰੇ ਘਰੇ 24 ਘੰਟੇ ਰਹਿੰਦਾ ਰਿਹਾ ਵਾ।
ਜ਼ਿੰਦਗੀ ਤੇਰਾ ਤੇ ਘਰ ਵਾਲਾ ਚੰਗਾ ਭਲਾ ਵਾ, ਤੇਰੀ ਕਾਹਦੀ ਜ਼ਿੰਦਗੀ ਬਰਬਾਦ ਹੋਈ ਹੈ?
ਮੇਰੇ ਘਰ ਵਾਲਾ ਕੋਈ ਨੀ ਨਾਲ ਹੁੰਦਾ। ਹੁਣ ਤੁਹਾਡੀ ਨੂੰਹ ਵਾ, ਬਾਹਰ ਰਿਲੇਸ਼ਨ ਰੱਖੂ, ਤੁਹਾਡੇ ਮੁੰਡੇ ਨੂੰ ਚੰਗੀ ਲੱਗੂਗੀ?
ਤੇਰਾ ਤੇ ਘਰ ਵਾਲਾ ਚੰਗਾ ਭਲਾ, ਤੇਰਾ ਘਰ ਵਾਲਾ ਤੇ ਚੰਗਾ ਭਲਾ ਵਾ।
ਨਹੀਂ, ਤੁਹਾਡੇ ਮੁੰਡੇ ਨੂੰ ਚੰਗੀ ਲੱਗੂਗੀ?
ਤੂੰ ਮੈਨੂੰ ਕਹਿੰਦੀ ਆ ਵੀ ਮੈਂ ਵਿਆਹ ਕਰਾਉਣਾ, ਮੈਂ ਕਿਹਾ ਤੇਰਾ ਘਰ ਵਾਲਾ ਜਿੰਦਾ ਜਾਗਦਾ ਵਾ, ਮੈਂ ਕੰਡੇ ਨਹੀਂ
ਮੇਰਾ ਘਰ ਵਾਲਾ ਕੋਈ ਨਹੀਂ ਹੈਗਾ, ਮੇਰਾ ਘਰ ਵਾਲਾ ਕੋਈ ਨਹੀਂ ਹੈਗਾ। ਮੈਨੂੰ ਇਨਸਾਫ
ਉਹਨਾਂ
ਬਾਬਾ ਦੱਸ ਇਹਦਾ ਘਰ ਵਾਲਾ ਨਾ ਹੋਵੇ ਤੇ ਅਸੀਂ ਆਖੀਏ
ਮਿਲਣਾ ਚਾਹੀਦਾ ਵਾ। ਚੋਰੀ ਵਿਆਹ ਕਰਾ
ਕੀ
ਵੀ ਚੱਲ ਕੋਈ ਨੀ, ਰੰਡੀ ਛੜੀ ਅਸੀਂ ਘਰ ਲੈ ਆਉਂਦੇ ਆ।
ਰਿਹਾ ਵਾ, ਠੀਕ ਆ। ਮੈਨੂੰ 5 ਸਾਲ ਇਹਨੂੰ ਧੋਖੇ 'ਚ ਰੱਖਿਆ ਵਾ।
ਚਾਰ ਇਹਦੇ ਬੱਚੇ ਆ, ਹੈਂ, ਚਾਰ ਇਹਦੇ ਬੱਚੇ ਆ।
ਕਹਿੰਦਾ ਮੈਂ ਤੇਰੇ ਬੱਚੇ ਵੀ ਸਾਂਭੂਗਾ, ਤੈਨੂੰ ਵੀ ਸਾਂਭੂਗਾ, ਆਪਣੇ ਘਰਦਿਆਂ ਤੋਂ ਖਿਲਾਫ ਜਾ ਕੇ ਮੈਂ ਤੈਨੂੰ ਰੱਖੂੰਗਾ।
ਜਾਂ ਤੇ ਇਹਦਾ ਬੰਦਾ ਨਾ ਘਰ ਹੋਵੇ ਤੇ ਫਿਰ ਅਸੀਂ ਆਖੀਏ ਵੀ ਕੋਈ ਗੱਲ ਨਹੀਂ ਆ।
ਇਹ ਬੰਦੇ ਨੇ ਮੇਰੇ ਨਾਲ ਕੋਈ ਥਾਣੇ ਵਿੱਚ ਕੋਈ ਰਾਜੀਨਾਮਾ ਨਹੀਂ ਹੋਇਆ ਮੇਰਾ ਇਹਦੇ ਨਾਲ।
ਜਦੋਂ ਇਹਦਾ ਬੰਦਾ ਇਹਦਾ ਚੰਗਾ ਭਲਾ, ਉਹਦੇ ਸਾਡੇ ਮੁੰਡੇ ਦਾ ਸਿਰ ਪਾੜਨ ਸਿੱਧਾ ਜਾਂਦਾ, ਉਹਨੂੰ ਵੱਜੇ।
ਸਿਰਫ ਪੈਸੇ ਦਾ ਲੈਣ ਦੇਣ ਹੀ ਉਹ ਹੋਇਆ ਵਾ, ਹੋਰ ਇਹ ਤੋਂ ਬਾਅਦ ਕੋਈ ਨਹੀਂ ਰਿਲੇਸ਼ਨਸ਼ਿਪ ਵਿੱਚ।
ਤੁਸੀਂ ਨਾ ਆਪਣਾ ਪੱਖ ਰੱਖਿਓ, ਕੋਈ ਗੱਲ ਨਹੀਂ ਹੈ ਜਿਹਨੇ ਇਹ ਚੀਜ਼ ਨੂੰ।
ਮੁੰਡੇ ਨਾਂ ਅਵਤਾਰ ਸਿੰਘ। ਮੇਰੇ 5 ਸਾਲ ਹੋ ਗਏ ਸਾਰੇ ਇਹਦੇ ਨਾਲ ਰਹਿੰਦਿਆਂ।
ਕੀ ਕੋਈ ਉਸ ਚੀਜ਼ ਦਾ ਐਵੀਡੈਂਸ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪਿਕਚਰ ਸਭ ਕੁਝ ਹੈਗਾ ਇਹਦਾ,
ਠੀਕ ਹੈ, ਤੇ ਹੁਣ ਯਾਨੀ ਕੀ ਮੰਗ ਕਰਦੇ ਹੋ? ਇੱਥੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਕਾਹਦੇ ਵਾਸਤੇ ਆਏ ਹੋ ਤੁਸੀਂ?
ਦੂਸਰੀਆਂ ਫਿਲਮਾਂ ਵੀ ਹੈਗੀਆਂ, ਸਭ ਕੁਝ ਹੈਗਾ।
ਸ਼ਾਦੀਸ਼ੁਦਾ ਹੋ?
ਹਾਂਜੀ ਸਰ, ਮੈਂ ਸ਼ਾਦੀਸ਼ੁਦਾ, ਮੇਰੇ 3 ਬੱਚੇ ਆ।
ਤੁਹਾਨੂੰ ਵੇਖੋ,
ਚਾਰ ਬੱਚੇ ਆ,
ਤੁਹਾਡਾ ਡਿਵੋਰਸ ਹੋਇਆ?
ਕੋਈ ਬੰਦਾ ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਸ਼ਾਦੀਸ਼ੁਦਾ ਹੋ ਤੇ ਜਿਹੜਾ ਮੁੰਡਾ ਕੁਆਰਾ ਸੀ ਕਿ ਉਹ ਵੀ ਸ਼ਾਦੀਸ਼ੁਦਾ ਹੈ?
ਹਾਂਜੀ, ਕੁਆਰਾ ਸੀ। ਇਹਨੇ ਮੈਨੂੰ ਆਪ ਪ੍ਰਪੋਜ਼ ਕੀਤਾ ਸੀ। ਮੈਨੂੰ ਕਹਿੰਦਾ ਮੇਰੇ ਨਾਲ ਫਰੈਂਡਸ਼ਿਪ ਕਰ ਲਾ, ਤੇ ਮੈਂ ਫਰੈਂਡ ਸਰਕਲ ਤੈਨੂੰ ਰੱਖਿਆ ਸੀ ਆਪਣੇ ਨਾਲ, ਪਰ ਵੀ ਇਹ ਜ਼ਿਆਦਾ ਰਿਲੇਸ਼ਨ 'ਚ ਹੋ ਗਿਆ ਸੀ ਮੇਰੇ ਨਾਲ, ਧੱਕੇਸ਼ਾਹੀ ਕਰਦਾ ਰਿਹਾ ਮੇਰੇ ਘਰੇ ਆ। ਇਹਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਮੈਂ ਤੇਰੇ ਨਾਲ ਫਰੈਂਡਸ਼ਿਪ ਕਰਨਾ ਚਾਹੁੰਦਾ, ਮੈਂ ਤੈਨੂੰ ਪਸੰਦ ਕਰਦਾ ਵਾਂ।
ਨਹੀਂ ਤੁਸੀਂ
ਫੋਨ ਤੇ ਤੇਰੇ ਗਏ ਸਾਰੇ,
ਠੀਕ ਹੈ, ਜਿੰਨੇ
ਸਾਰਾ
ਤੂੰ ਫੋਨ ਕਰਦੀ
ਸਭ
ਕੁਝ ਪਿਆ ਕੌਲਾਂ।
ਰਹੀ ਆ।
ਪਤਾ ਲੱਗਾ ਕਿ ਚੋਰੀ ਵਿਆਹ ਕਰਵਾ ਰਿਹਾ। ਇਹਨੇ ਮੈਨੂੰ ਲਾਰੇ ਲੱਪੇ ਪੂਰੇ 5 ਸਾਲ ਲਾਏ ਆ।
ਚੋਰੀ ਹੋਇਆ ਤੇ ਫੈਸਲਾ ਆਇਆ ਵਾ ਜੇਲ੍ਹ ਦੇ ਵਿੱਚ।
ਇਹਨੇ ਮੈਨੂੰ 5 ਸਾਲ ਪੂਰਾ ਇਹਨੇ ਲਾਰੇ 'ਚ ਰੱਖਿਆ, ਮੈਂ ਤੇਰੇ ਨਾਲ ਵਿਆਹ ਕਰਾਊਂਗਾ ਘਰਦਿਆਂ ਤੋਂ ਖਿਲਾਫ ਜਾ ਕੇ। ਇਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ ਵਿਆਹ ਬਾਰੇ, ਕੁਝ ਨਹੀਂ ਦੱਸਿਆ ਹੈਗਾ ਮੇਰਾ ਕੋਈ ਵੀ ਦਾ।
ਥਾਣੇ 'ਚ ਫੈਸਲਾ ਹੋਇਆ, ਸਾਰਾ ਕੁਝ ਹੋਇਆ।
ਥਾਣੇ 'ਚ ਫੈਸਲਾ ਆਇਆ, ਇਹ ਆਂਦੀ ਚੌਂ ਬੱਚਿਆਂ ਦੀ ਮਾਂ ਕਹਿੰਦੀ ਵੀ ਮੈਂ ਵਿਆਹ ਇਹਦੇ ਨਾਲ ਕਰਾਉਣਾ।
ਕੱਲ੍ਹ ਇਹਦਾ ਸ਼ਗਨ ਹੀ, ਅੱਜ ਇਹਦੀ ਬਰਾਤ ਆ, ਸਵੇਰੇ ਇਹਨਾਂ ਦੀ ਪਾਰਟੀ ਸੀ।
ਅਸੀਂ ਇਹਨੂੰ ਚੌਂ ਬੱਚਿਆਂ ਦੇ ਮਗਰ ਲੱਗੀ ਆਈ, ਇਹਨੂੰ ਕੀ ਕਰੀਏ?
ਜੀ ਭੈਣ ਜੀ, ਕੀ ਇਹ ਜੋ ਇਲਜ਼ਾਮ ਸਾਹਮਣੇ, ਇਹ ਕੌਣ ਹੈ, ਜਾਣਦੇ ਇਹਨੂੰ ਤੁਸੀਂ?
ਇਹਦਾ ਘਰ ਵਾਲਾ ਘਰ ਆ।
ਮੈਂ ਤੇ ਜਾਣਦੀ ਉਦੋਂ ਹੀ ਜਾਣੀ ਜਦੋਂ ਦਾ ਮੇਰਾ ਖਰਪਟੀ ਪਈ ਆ।
ਲੜਕੀ ਦੇ ਮੈਰਿਜ ਤੇ ਵੀ ਆਈ ਸੀ।
ਇਹਦਾ ਘਰ ਵਾਲਾ ਚੰਗਾ ਭਲਾ ਵਾ, ਜਵਾਨ ਜਾਣੇ, ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ। ਮੈਨੂੰ ਆਂਦੀ ਮੇਰੇ ਨਾਲ ਇਹਦਾ ਵਿਆਹ ਕਰ, ਮੈਂ ਚਾਰ ਬੱਚੇ ਤੇਰੇ ਤੇ ਮੁੰਡਾ ਘਰ ਵਾਲਾ ਤੇਰਾ ਚੰਗਾ ਭਲਾ, ਤੇ ਮੈਂ ਇਹਨੂੰ ਕਿਸ ਤਰ੍ਹਾਂ ਰੱਖ ਲੂੰਗੀ ਤੈਨੂੰ? ਇਹ ਜਾਣ ਕੇ ਪੰਗੇ ਲੈਂਦੀ ਸਾਡੇ ਨਾਲ।
ਪੁੱਤ ਦੀ ਬਰਾਤ ਲੈ ਕੇ ਆਏ।
ਇਹਦਾ ਮਤਲਬ ਕੀ? ਇਹਦੇ ਤੇ ਚਾਰ ਬੱਚੇ, ਅਸੀਂ ਇਹਨੂੰ ਕਿੱਥੇ ਖੜੀਏ? ਕੁਆਰੀ ਹੁੰਦੀ ਤੇ ਮੈਂ ਕਿਹਾ ਚੱਲ ਤੇਰਾ ਵਿਆਹ ਕਰ ਦਿੰਦੇ, ਤੇ ਮੈਂ ਤੇ ਤੂੰ ਤੇ ਵਿਆਹੀ ਆ ਤੇ ਚਾਰ ਤੇਰੇ ਬੱਚੇ, ਘਰ ਵਾਲਾ ਤੇਰਾ ਤਾਰੇ ਨਾਲ ਜਵਾਨ ਆ ਤੇ ਇਹ ਨਾਲ ਨਹੀਂ ਲੈ ਕੇ ਆਈ ਅੱਜ ਹੈਂ।
ਉਦੋਂ ਨੀ ਤੁਹਾਡੇ ਮੁੰਡੇ ਨੂੰ ਵਿਆਹੀ ਲੱਭੀ। ਨਹੀਂ, ਤੁਹਾਡੇ ਮੁੰਡੇ ਨੂੰ ਉਦੋਂ ਵਿਆਹੀ ਨੀ ਲੱਭੀ ਕਿ ਤਿੰਨ ਬੱਚੇ, ਮੈਂ ਕੀ ਗਲਤ ਕਰਨ ਲੱਗਾ ਵਾਂ?
ਤੇ ਤੂੰ ਗਲਤ ਆਪ ਕਰਦੀ ਰਹੀ ਆਪ ਤੂੰ ਤੇ ਖਹਿੜਾ ਨਹੀਂ ਛੱਡਦੀ।
ਮੇਰੇ ਨਾਲ ਦਾਅਵੇ ਕੀਤੇ, ਵਾਅਦੇ ਕੀਤੇ ਨੇ ਮੇਰੇ ਨਾਲ, ਉਹ ਕਿੱਥੇ ਗਏ?
ਤੂੰ ਤੇ ਕਰ ਕਰਾ ਕੇ ਉਹਦੇ ਤੇ ਮਗਰ ਉਹਨੂੰ ਲਾ ਦਿੱਤਾ ਮੇਰੇ ਮੁੰਡੇ ਨੂੰ।
ਮੈਂ ਚਲੋ ਮੈਂ ਖਹਿੜਾ ਨਹੀਂ ਛੱਡਦੀ।
ਟੂਣੇ ਟੂਣੇ ਕਰਦੀ ਬਾਬਿਆਂ ਦੇ ਖੜ ਖੜ ਕੇ,
ਤੁਹਾਡਾ ਤੇ ਤੁਹਾਡਾ ਕਸਬ ਹੀ ਹੋ ਗਿਆ। ਪਹਿਲੇ ਦਿਨ ਵੀ 9 ਸਾਲ ਰੱਖ ਕੇ ਤੁਸੀਂ ਉਧਰ ਵੀ ਤੇ ਛਡਾ ਕੇ ਦੋਹਰੇ ਮੁੰਡਾ ਵਿਆਹ ਤਾ।
ਬਾਬਿਆਂ ਦੇ ਖੜ ਖੜ ਕੇ ਮੁੰਡੇ ਮੇਰੇ ਦਾ ਮੂੰਹ ਮੋੜਿਆ ਤੂੰ ਬਾਬਿਆਂ ਦੇ ਖੜ ਖੜ ਕੇ।
ਉਹ ਮਹਾਰਾਜ ਘਰ ਖਲੋਤੀ ਆ, ਬਾਬਾ ਦੀਪ ਸਿੰਘ ਦੇ ਘਰ ਜੋਤ ਲਾਉਂਦੀ ਆ।
ਆਹੋ, ਤੂੰ ਤੇ ਚਾਰ ਬੱਚੇ ਸੀ, ਤੇਰਾ ਮਤਲਬ ਨਹੀਂ ਕੁਆਰੇ ਮੁੰਡੇ ਨਾਲ ਪੰਗਾ ਲੈਣ ਦਾ
ਮੈਂ ਨੀ ਜਾਂਦੀ ਬਾਬੇ, ਤੁਸੀਂ ਜਾਂਦੇ ਹੋ। ਤੇ ਤੁਹਾਡੇ ਮੁੰਡੇ ਦਾ ਵੀ ਮਤਲਬ ਨਹੀਂ,
ਕੁਆਰੇ ਮੁੰਡੇ ਦਾ ਮਤਲਬ ਹੈਗਾ ਸੀ ਇਹਦੇ ਘਰ ਆਉਣ ਦਾ।
ਹੈਂ।
ਤੁਹਾਡੇ ਮੁੰਡੇ ਦਾ ਵੀ ਮਤਲਬ ਨਹੀਂ ਮੇਰੇ ਘਰ ਆ ਕੇ ਰਾਤਾਂ ਰਹਿਣ ਦਾ।
ਨਹੀਂ, ਕੁਆਰੇ ਮੁੰਡੇ ਦਾ ਮਤਲਬ ਹੈਗਾ ਸੀ।
ਹਾਂ, ਜਾਣ
ਚੰਗਾ ਬੜਾ ਸੀ, ਤੂੰ ਕਿਉਂ ਇਹ ਪੰਗਾ ਲਿਆ ਸਾਡੇ ਨਾਲ ਹੈਂ?
ਉਹਨੂੰ ਸ਼ਰਮ ਨਹੀਂ ਆਈ ਉਦੋਂ? ਉਦੋਂ ਉਹਨੂੰ ਨਹੀਂ ਸ਼ਰਮ ਆਈ।
ਉਹ ਆਪਣਾ
ਜਦੋਂ ਤੇਰੇ ਚਾਰ ਬੱਚੇ ਆ, ਤੈਨੂੰ ਮੈਂ ਆਖਿਆ ਤੇਰੇ ਚਾਰ ਬੱਚੇ ਆ, ਤੇਰਾ ਘਰ ਵਾਲਾ ਘਰ ਆ ਚੰਗਾ ਭਲਾ ਜਵਾਨ ਜਾਨ, ਜੇ ਤੇਰਾ ਮਰ ਗਿਆ ਹੋਵੇ ਤੇ ਮੈਂ ਆਖਿਆ ਤੇਰੇ ਨਾਲ ਵਿਆਹ ਕਰ ਦਿੰਨੀ ਆ।
ਇਹ ਮੈਂ ਹੋਰ ਨਾਲ ਕੋਈ ਨਹੀਂ
ਇਹ ਜਾਣ ਕੇ ਉੱਥੇ ਸਾਡਾ ਫੈਸਲਾ ਹੋਇਆ ਥਾਣੇਦਾਰ ਨਾਲ, ਇਹਦੇ ਸਾਰੀਆਂ ਕੌਲਾਂ ਇਹ ਕਰਦੀ ਰਹੀ ਮੇਰੇ ਮੁੰਡੇ ਨੂੰ। ਉਹ ਮੇਰਾ ਮੁੰਡਾ ਤਾਂ ਮੈਂ ਕਦੀ ਵੀ ਨਹੀਂ ਇਹਨੂੰ ਫੋਨ ਕੀਤਾ।
ਮੈਂ ਤੇ ਮੁੱਕਰੀ ਨਹੀਂ ਕਿ ਮੇਰੇ ਨਾਲ ਰਿਲੇਸ਼ਨ ਚ ਨਹੀਂ ਰਿਹਾ।
ਮੇਰਾ ਮੁੰਡਾ ਤਾਂ ਮੈਨੂੰ ਕਦੀ ਨਹੀਂ ਫੋਨ ਕੀਤਾ, ਇਹ ਕੌਲਾਂ ਕਰਦੀ ਰਹੀ ਆ।
ਜਾਣਦੇ ਮਾਤਾ ਜੀ ਤੁਸੀਂ?
ਹਾਂਜੀ, ਮੈਂ ਉਹਨਾਂ ਦੇ ਘਰੇ ਜਾਂਦੀ ਰਹੀ ਆ, ਜਾਂਦੇ ਆ।
ਮਾਤਾ ਜੀ, ਤੁਸੀਂ ਦੱਸੋ ਨਾ ਇਹਨਾਂ ਨੂੰ ਜਾਣ।
ਸਾਡੇ ਵਿਆਹ ਤੇ ਗਏ, ਉਹ ਵਿਆਹ ਤੇ ਇਸ ਕਰਕੇ ਗਏ ਗਰੁੱਪ ਦੇ ਗਰੁੱਪ।
ਵਿਆਹ ਦੇ ਪਾਰਲਰ ਕਰਕੇ ਗਈ ਹੈ, ਗਰੁੱਪ ਵਿੱਚ ਪਾਰਲਰ ਕਰਕੇ ਗਈ ਆ, ਕੁੜੀ ਨੂੰ ਤਿਆਰ ਕਰਨ ਵਾਸਤੇ ਗਈ।
ਮੈਨੂੰ ਪਾਰਲਰ ਖੜਿਆ ਸੀ ਨਾ,
ਆਹੋ,
ਜੀ ਤੁਹਾਡੇ ਨਾਲ ਮੇਰੀ ਗੱਲ ਹੀ ਮੁੰਡੇ ਨਾਲ, ਮੁੰਡਾ ਬੁਲਾ ਦੋ, ਮੇਰੀ ਗੱਲ ਹੀ ਮੁੰਡੇ ਨਾਲ ਵਾ।
ਪਾਰਲਰ ਪਾਰਲਰ ਖੜਿਆ ਸੀ ਨਾ।
ਕਾਹਦੇ ਲਈ ਮੁੰਡਾ ਬੁਲਾ ਦਈਏ ਤੇਰੇ ਨਾਲ ਹੈਂ?
ਤੁਹਾਡੇ ਮੈਂ ਕਿਹਾ ਮੇਰੇ ਮੁੰਡੇ ਨਾਲ ਰਿਲੇਸ਼ਨ ਰਹੇ ਆ, ਮੈਂ ਮੁੰਡੇ ਨਾਲ
ਤੂੰ ਮੁੰਡੇ ਨਾਲ ਲਾਵਾਂ ਲਈਆਂ ਵਾ
ਇੱਕ
ਕੋਈ ਨੀ।
ਹੈਂ?
ਮਿੰਟ ਮੇਰੀ ਗੱਲ।
ਤੂੰ ਆਣ ਕੇ ਪੰਗਾ ਪਾਉਂਦੀ ਐ।
ਪਾਰਲਰ ਬਣ ਕੇ ਗਈ ਹੈ।
ਤੇਰਾ ਘਰ ਵਾਲਾ ਚੰਗਾ ਭਲਾ, ਤੂੰ ਪਾਰਲਰ ਬਣ ਕੇ ਗਈ ਤੇ ਤੂੰ ਪੰਗਾ ਪਾ ਲਿਆ ਸਾਡੇ ਨਾਲ ਹੈਂ?
ਪਾਰਲਰ ਬਣ ਕੇ ਗਈ ਨਾ, ਮੈਨੂੰ ਤਿਆਰ ਕੀਤਾ ਨਾ, ਮੈਨੂੰ ਤਿਆਰ ਕਰਵਾ ਕੇ ਆਈ ਨਾ, ਦੱਸ।
ਤੁਹਾਡੇ ਨਾਲ ਮੇਰੀ ਕੋਈ ਗੱਲ, ਤੁਹਾਡੇ ਨਾਲ ਮੇਰੀ ਗੱਲ ਹੀ ਮੁੰਡੇ ਨਾਲ, ਜਦੋਂ ਮੇਰੇ ਰਿਲੇਸ਼ਨ ਮੁੰਡੇ ਨਾਲ, ਮੇਰੀ ਗੱਲ ਹੀ
ਇਹ ਕੀ ਤੁਹਾਡੇ ਨਾਲ, ਇਹ ਕਿੱਦਾਂ ਦੀ ਗੱਲ ਹੋਈ ਫਿਰ?
ਨਹੀਂ,
ਮੁੰਡੇ ਨਾਲ, ਤੁਹਾਡੇ ਨਾਲ ਮੇਰੀ ਕੋਈ ਗੱਲ ਹੀ
ਅਸੀਂ ਤੇ ਤੈਨੂੰ
ਗੱਲ ਮੁੰਡੇ ਨਾਲ ਗੱਲ
ਨਹੀਂ ਆ।
ਜਾਣਦੇ ਨਹੀਂ, ਅਸੀਂ ਤੇ ਤੈਨੂੰ ਜਾਣਦੇ ਨਹੀਂ ਆ,
ਆ, ਤੇਰੇ ਨਾਲ ਤੇਰੇ ਚਾਰ ਮੁੰਡੇ ਕੌਣ ਸਾਂਭੇ ਨੀ? ਤੂੰ ਤੇ ਚਾਰ ਨਿਆਣੇ
ਮੈਂ ਉਹਨੂੰ ਕਹਿੰਦੀ ਨਹੀਂ ਪਈ ਸਾਂਭ।
ਅਸੀਂ ਤੇ ਤੈਨੂੰ ਜਾਣਦੇ ਨਹੀਂ।
ਆ, ਖਸਮ ਤੇਰਾ ਚੰਗਾ ਬੜਾ।
ਠੀਕ।